ਹੈਲੋ ਸਟੂਡੈਂਟ, ਮੈਂ ਕੁਲਵਿੰਦਰ ਸਿੰਘ ਸਵਾਗਤ ਕਰਦਾ Balaji Education Point ਦੇ ਅਫੀਸ਼ੀਅਲ ਚੈਨਲ ਤੇ। ਸੋ ਬੱਚਿਓ, ਜਿਹੜੇ P S TET ਦੀ ਤਿਆਰੀ ਕਰ ਰਹੇ ਹੋ, ਠੀਕ ਹੈ, P S TET ਦੀ ਤਿਆਰੀ ਜਿਹੜੇ ਤੁਸੀਂ ਕਰ ਰਹੇ ਹੋ ਦੋ ਹਜ਼ਾਰ ਪੱਚੀ ਦੇ ਵਿੱਚ, ਤਾਂ ਮੈਂ ਬਹੁਤ ਸਾਰੀਆਂ ਵੀਡੀਓ ਤੁਹਾਡੇ ਲਈ ਅਪਲੋਡ ਕਰ ਚੁੱਕਿਆਂਗਾ, ਬਹੁਤ ਸਾਰੀਆਂ ਵੀਡੀਓ ਤੁਹਾਨੂੰ ਪਾ ਚੁੱਕਿਆ। ਜਿਹੜੇ ਵੀ ਬੱਚੇ ਤਿਆਰੀ 'ਚ ਲੱਗੇ ਹੋ, ਸਾਡੀਆਂ ਵੀਡੀਓ ਦੇਖੋ, ਇੱਧਰ ਉੱਧਰ ਨਾ ਭੜਕੋ, ਇਹ ਨਾ ਦੇਖੋ ਵੀ ਕਿੱਥੇ ਸਰਚ ਮਾਰੀਏ, ਸਿੱਧਾ Balaji Education Point ਨੂੰ ਸਰਚ ਮਾਰੋ। ਬਹੁਤ ਸਾਰੀਆਂ ਵੀਡੀਓ ਤੁਹਾਨੂੰ ਪੰਜਾਬੀ ਸਬਜੈਕਟ ਦੀਆਂ, ਪੈਡਾਗੋਜੀ ਦੀਆਂ, ਕਿਹੜਾ ਸਬਜੈਕਟ ਹੈ, ਪੰਜਾਬੀ ਸਬਜੈਕਟ ਦੀਆਂ ਤੁਹਾਨੂੰ ਬਹੁਤ ਸਾਰੀਆਂ ਵੀਡੀਓ ਮਿਲ ਜਾਣਗੀਆਂ, ਠੀਕ ਹੈ। ਸਾਰੀਆਂ ਵੀਡੀਓ ਦੇਖੋ, ਬਹੁਤ ਸਾਰੀਆਂ ਤੁਹਾਨੂੰ ਥਿਉਰੀ ਕਲਾਸਿਸ ਕਰਾ ਚੁੱਕੇ ਹਾਂ, ਪਲੱਸ ਦੋ ਸੌ ਐਮ ਸੀ ਕਿਊ ਦੀਆਂ ਵੀਡੀਓ ਜਿਨ੍ਹਾਂ ਦੇ ਨਾਲ ਨਾਲ ਆਪਸ਼ਨਾਂ ਜਿਹੜੀਆਂ ਬਾਰ-ਬਾਰ ਪੇਪਰਾਂ 'ਚ ਆਈਆਂ ਨੇ, ਠੀਕ ਹੈ, ਉਹ ਕਰਵਾ ਚੁੱਕੇ ਹਾਂ। ਜਿਹੜੇ ਬੱਚੇ ਤਿਆਰੀ ਕਰ ਰਹੇ ਹੋ ਉਹਨਾਂ ਦੇ ਲਈ ਇਹ ਹੈ ਵੀ ਜਿੰਨੀਆਂ ਵੀ ਅਸੀਂ ਵੀਡੀਓ ਕਰਵਾਈਆਂ ਨੇ ਉਹਨਾਂ ਦਾ ਜੇਕਰ ਤੁਸੀਂ ਪੀਡੀਐਫ ਚਾਹੁੰਦੇ ਹੋ ਤਾਂ ਸਾਡੇ ਚੈਨਲ ਤੇ ਸਬਸਕ੍ਰਾਈਬ ਕਰੋ, ਸਾਡੇ ਨਾਲ ਕੰਟੈਕਟ ਕਰੋ, ਤੁਹਾਨੂੰ ਪੀਡੀਐਫ ਵੀ ਮਿਲ ਜਾਣਗੀਆਂ, ਠੀਕ ਹੈ। ਸੋ ਜਲਦੀ ਜਲਦੀ ਸਾਡੇ ਨਾਲ ਜੁੜੋ, ਤਿਆਰੀ 'ਚ ਲੱਗੇ ਰਹੋ, ਐਵੇਂ ਇੱਧਰ ਉੱਧਰ ਧੱਕੇ ਨਾ ਖਾਓ। ਤਿਆਰੀ 'ਚ ਇੱਕ ਜਗ੍ਹਾ ਰੁਕ ਗਏ ਸਾਡੇ ਕੋਲ, ਅਸੀਂ ਪਹਿਲਾਂ ਵੀ ਬਹੁਤ ਸਾਰੇ ਟੈਟ ਕਲੀਅਰ ਕਰਾ ਚੁੱਕੇ ਹਾਂ, ਤੁਹਾਡਾ ਵੀ ਕਰਾਵਾਂਗੇ, ਬਟ ਨਾਲ ਤੁਸੀਂ ਜੁੜੇ ਰਹਿਣਾ, ਠੀਕ ਹੈ। ਸੋ ਇੱਧਰ ਉੱਧਰ ਨਾ ਘੁੰਮੋ, ਐਵੇਂ ਧੱਕੇ ਨਾ ਖਾਈ ਜਾਓ, ਲੱਗੇ ਰਹੋ ਤਿਆਰੀ 'ਚ। ਬਹੁਤ ਸਾਰੀਆਂ ਵੀਡੀਓ ਅਸੀਂ ਪਾ ਚੁੱਕੇ ਹਾਂ, ਜਿਹੜੇ ਵੀ ਬੱਚੇ ਸਾਡੇ ਨਾਲ ਜੁੜੇ ਨੇ ਉਹਨਾਂ ਨੂੰ ਪੀਡੀਐਫ ਜ਼ਰੂਰ ਮਿਲ ਜਾਣਗੇ। ਸੋ ਮੈਂ ਫੇਰ ਦੁਬਾਰਾ ਕਹਿਣਾ ਵੀ ਟੈਟ ਕਲੀਅਰ ਕਰਨਾ ਹੈ ਤਾਂ ਇੱਕੋ ਚੀਜ਼ ਤੇ ਜੁੜੇ ਰਹੋ, Balaji Education Point ਤੇ, ਠੀਕ ਹੈ। ਹੋਰ ਵੀਡੀਓ ਚਾਹੀਦੀਆਂ ਨੇ ਤਾਂ ਹੋਰ ਵੀ ਬਣਾ ਦਾਂਗੇ, ਜਿੰਨਾ ਕਹੋਗੇ ਉਨਾ ਕੰਟੈਕਟ ਤੁਹਾਨੂੰ ਮਿਲ ਜੂਗਾ, ਪਰ ਜੁੜਨਾ ਹੈ ਤੇ ਪੜ੍ਹਨਾ ਹੈ। ਜਦੋਂ ਪੜ੍ਹ ਲਏ, ਪਾਸ ਹੋ ਗਏ, ਉਸ ਤੋਂ ਬਾਅਦ ਆਪੇ ਸਾਡਾ ਮੂੰਹ ਮਿੱਠਾ ਕਰਾ ਦਿਓ, ਕਹਿੰਦੇ ਨਹੀਂ, ਠੀਕ ਹੈ। ਜੇ ਬੱਚਿਆਂ ਨੂੰ ਲੱਗਿਆ ਵੀ ਹਾਂ ਸਾਡਾ ਕਰਾਇਆ ਆਇਆ ਹੈ, ਆਇਆ ਹੈਗਾ, ਪਹਿਲਾਂ ਵੀ ਕੀਤਾ ਬੱਚਿਆਂ ਨੇ, ਤੁਹਾਨੂੰ ਪਤਾ ਹੈ ਵੀ ਬਹੁਤ ਸਾਰੇ ਰਿਜ਼ਲਟ ਮਿਲ ਗਏ ਨੇ, ਠੀਕ ਹੈ, ਤਾਂ ਫਿਰ ਐਵੇਂ ਇੱਧਰ ਉੱਧਰ ਨਾ ਘੁੰਮੋ, ਸਿੱਧਾ ਆ ਜਾਓ Balaji Education Point ਦੇ ਅਫੀਸ਼ੀਅਲ ਚੈਨਲ ਤੇ। ਤੇ ਪੰਜਾਬੀ ਦੀ ਪੈਡਾਗੋਜੀ ਦੀਆਂ ਬਹੁਤ ਸਾਰੀਆਂ ਕਲਾਸਾਂ ਤੁਹਾਨੂੰ ਅਪਲੋਡ ਹੋ ਚੁੱਕੀਆਂ ਨੇ, ਦੋ ਸੌ ਐਮ ਸੀ ਕਿਊ ਕਰਵਾ ਚੁੱਕੇ ਹਾਂ, ਹੋਰ ਕਲਾਸਾਂ ਜਿਵੇਂ ਥਿਊਰੀ ਵਗੈਰਾ ਉਹ ਵੀ ਮਿਲਣਗੀਆਂ, ਪੰਜਾਬੀ ਦੀ ਵਿਆਕਰਨ ਦੀਆਂ ਕਲਾਸਾਂ ਵੀ ਤੁਹਾਨੂੰ ਮਿਲਣਗੀਆਂ, ਵਿਦ ਪੀਡੀਐਫ ਮਿਲ ਜੂਗੀ, ਠੀਕ ਹੈ। ਤਾਂ ਸਾਡੇ ਨਾਲ ਜੁੜੇ ਰਹੋ, ਲੱਗੇ ਰਹੋ, ਐਵੇਂ ਨਾ ਘੁੰਮੋ ਇੱਧਰ ਉੱਧਰ। ਧੰਨਵਾਦ।